ਪੰਜਾਬ ਦੇ ਸਿਰਮੌਰ ਕਵੀ ਸ਼ਿਵ ਕੁਮਾਰ ਬਟਾਲਵੀ ਦੇ ਸੰਢੇ ਨਵੀਂ ਮੇ ਜਨਮ ਦਿਵਸ ਨੂੰ ਸਮਰਪਿਤ ਰਾਜ ਪੱਦਰੀ ਸਮਾਗਮ ਬਟਾਲਾ ਦੇ ਸਭਿਆਚਾਰ ਕੇਂਦਰ ਵਿਖੇ ਵੱਡੀ ਉਤਸ਼ਾਹਤ ਨਾਲ ਮਨਾਇਆ ਗਿਆ ਇਸ ਮੌਕੇ ਪੰਜਾਬ ਸਰਕਾਰ ਦੇ বন ਵਿਭਾਗ ਵੱਲੋਂ ਵਾਤਾਵਰਣ ਸੁਰੱਖਿਆ ਅਤੇ ਰੁੱਖਾਂ ਦੀ ਮਹੱਤਤਾ ਨੂੰ ਸਮਰਪਿਤ 1 ਮਹੀਨੇ ਚੱਲਣ ਵਾਲੇ ਭਾਸ਼ਣ ਅਤੇ ਕਵਿਤਾ ਮੁਕਾਬਲਿਆਂ ਦੀ ਸ਼ੁਰੂਆਤ ਵੀ ਕੀਤੀ ਗਈ। ਸਮਾਗਮ ਦੇ ਮੁੱਖ ਮਹਿਮਾਨ ਕੈਬਨਿਟ ਮੰਤਰੀ ਲਾਲਚੰਦ ਕਟਾਰਚੱਕ ਨੇ ਕਿਹਾ ਕਿ ਇਹ ਮੁਹਿੰਮ ਸਿਰਫ ਇੱਕ ਕਵੀ ਦੀ ਯਾਦ ਨਹੀਂ ਸਗੋਂ ਪੰਜਾਬ ਨੂੰ ਹਰਾ-ਭਰਾ ਬਣਾਉਣ ਦੀ ਵਚਨਬੱਧਤਾ ਵੀ ਹੈ। ਉਨ੍ਹਾਂ ਦੱਸਿਆ ਕਿ ਸੂਬੇ ਦੇ ਸਕੂਲਾਂ ਵਿੱਚ 1 ਮਹੀਨਾ ਲੰਮਾ ਮੁਕਾਬਲਾ ਚਲਾਇਆ ਜਾਵੇਗਾ ਜਿਸ ਵਿੱਚ ਜੇਤੂ ਵਿਦਿਆਰਥੀਆਂ ਨੂੰ ਨਕਦ ਇਨਾਮ ਵੀ ਦਿੱਤੇ ਜਾਣਗੇ। ਇਸ ਮੌਕੇ ਪੰਜਾਬ ਦੇ ਪ੍ਰਸਿੱਧ ਕਵੀਆਂ ਵੱਲੋਂ ਆਪਣੇ ਕਲਾਮ ਪੇਸ਼ ਕੀਤੇ ਗਏ ਜਦਕਿ ਸੂਫੀ ਗਾਇਕ ਯਕੂਬ ਵੱਲੋਂ ਰੂਹਾਨੀ ਗਾਇਕੀ ਨਾਲ ਦਰਸ਼ਕਾਂ ਦੇ ਦਿਲ ਜਿੱਤੇ ਇਸ ਸਮਾਗਮ ਨਾ ਸਿਰਫ ਸ਼ਿਵ ਬਟਾਲਵੀ ਨੂੰ ਸ਼ਰਧਾਂਜਲੀ ਸੀ ਸਗੋਂ ਇੱਕ ਵੱਡਾ ਸੰਦੇਸ਼ ਸੀ ਰੁੱਖਾਂ ਦੀ ਸੇਵਾ ਪੰਜਾਬ ਦੀ ਸੇਵਾ ਵਿਸ਼ੇਸ਼ ਰਿਪੋਰਟ ਰਾਜਿੰਦਰ ਦਾਵਾ ਗੁਰਦਾਸਪੁਰ ਤੋਂ ਅ ਅੱਜ ਬਟਾਲੇ ਦੀ ਇਤਿਹਾਸਿਕ ਧਰਤੀ ਤੇ ਇੱਕ ਵਾਰ ਫੇਰ ਆਨ ਦਾ ਮੌਕਾ ਮਿਲਿਆ ਸੋ ਸ਼ਿਵ ਕੁਮਾਰ ਬਟਾਲਵੀ ਜਿਹੜੇ ਪੰਜਾਬ ਦੇ ਬਹੁਤ ਵੱਡੇ ਕਵੀ ਨੇ ਕਿਸੇ ਪਛਾਣ ਦੀ ਮਤਾਜ਼ ਨਹੀਂ ਹਰ ਪੰਜਾਬੀ ਹਰ ਦੇਸ਼ ਵਾਸੀ ਜਿਹਨਾਂ ਨੂੰ ਮੋਹ ਕਰਦਾ ਸੋ ਅੱਜ ਉਹਨਾਂ ਦਾ ਜਨਮ ਬਰੇਗੰਡਾ 49 ਜਨਮ ਦਿਨ ਦੇ ਉੱਤੇ ਮਾਨਜੋਗ ਮੁੱਖ ਮੰਤਰੀ ਸਦਾਰਪ ਗਵੰਸਾ ਮਾਨਜੀ ਦੀ ਸਰਕਾਰ ਵੱਲੋਂ ਉਹਨਾਂ ਦੀ ਗਵਾਈ ਚ ਜੰਗਲਾਤ ਵਿਭਾਗ ਨੇ ਵਾਤਾਵਰਨ ਦੀ ਸੁਰੱਖਿਆ ਤੇ ਰੁੱਖਾਂ ਦੀ ਮਹੱਤਤਾ ਇੱਕ ਥੀਮ ਨੂੰ ਲੈ ਕੇ ਅੱਜ ਜਿਹੜੀ ਉਹ ਇੱਥੇ ਇੱਕ ਬੜਾ ਵੱਡਾ ਇਵੈਂਟ ਕੀਤਾ ਸੋ ਇਹ ਅੱਜ ਤੋਂ ਬਾਅਦ ਲਗਾਤਾਰ ਇੱਕ ਮਹੀਨਾ ਚੱਲਣਾ ਇਸ ਸੰਦਰਭ ਦੇ ਵਿੱਚ ਪੰਜਾਬ ਦੇ ਸਕੂਲਾਂ ਪ੍ਰਾਇਮਰੀ ਸਕੂਲਾਂ ਚ ਮਿਡਲ ਚ ਹਾਈ ਸਕੈਂਡਰੀ ਚ ਔਰ ਕਾਲਜਾਂ ਦੇ ਅੰਦਰ ਚਾਰ ਪੱਧਰ ਤੇ ਬੱਚਿਆਂ ਦੇ ਮੁਕਾਬਲੇ ਹੋਣਗੇ ਆਪਣੀ ਆਨ ਵਾਲੀ ਪੀੜੀ ਨੂੰ ਜਿੱਥੇ ਅਸੀਂ ਸ਼ੇਖਮਾਰ ਜੀ ਦੇ ਵਟਾਲਵੀ ਜੀ ਦੇ ਉਹਨਾਂ ਮਹਾਨ ਗੀਤਾ ਨਾਲ ਉਹਨਾਂ ਰੋਹ ਰੀਤਾ ਨਾਲ ਉਸ ਵੱਡੇ ਵਿਦਵਾਨ ਵੱਲੋਂ ਪਾਏ ਗਏ ਪੰਜਾਬੀ ਬੋਲੀ ਚ ਸਹਿਤ ਵੱਡੇ ਯੋਗਦਾਨ ਦੇ ਨਾਲ ਜਿੱਥੇ ਜੋੜਨਾ ਉਹਨਾਂ ਨੂੰ ਯਾਦ ਕਰਨਾ ਤੇ ਨਾਲ ਦੀ ਨਾਲ ਇਸ ਆਨ ਵਾਲੀ ਪੀੜੀ ਨੂੰ ਰੁੱਖਾਂ ਦੇ ਨਾਲ ਵਾਤਾਵਰਣ ਦੇ ਨਾਲ ਜੋੜਨਾ ਵੀ ਆਜਾ ਮੈਂ ਸਮਝਦਾ ਕਿ ਬਹੁਤ ਵੱਡੀ ਲੋੜ ਹੈ ਦੁਨੀਆ ਦੇ ਅੰਦਰ ਕਲਾਈਮੇਟ ਚੇਂਜ ਹੋ ਰਿਹਾ ਸੋ ਉਹਦਾ ਅਸਰ ਸਾਰੀ ਦੁਨੀਆ ਤੇ ਪੈਂਦਾ ਪੰਜਾਬ ਚ ਵੀ ਪੈਣਾ ਸਾਡੇ ਜੀਵਨ ਤੇ ਪੈਣਾ ਸਾਡੇ ਪੰਛੀਆਂ ਤੇ ਪੈਣਾ ਸਾਡੀਆਂ ਫਸਲਾਂ ਤੇ ਪੈਣਾ ਸੋ ਇਹਦੀ ਚੁਣੌਤੀ ਦੇ ਲਈ ਜਿੱਥੇ ਵਿਗਿਆਨੀ ਵੱਡੀਆਂ-ਵੱਡੀਆਂ ਖੋਜਾਂ ਕਰ ਰਹੇ ਆ ਉਥੇ ਅਸੀਂ ਜੰਗਲਾਤ ਵਿਭਾਗ ਵੱਲੋਂ ਹਰ ਜ਼ਿਲ੍ਹੇ ਦੇ ਅੰਦਰ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ 350ਵੀਂ ਸ਼ੀਰਧੀ ਬਰੇਗਣ ਨੂੰ ਸਮਰਪਤ ਸਾਢੇ 3 ਲੱਖ ਬੂਟੇ ਵੀ ਲਾ ਰਹੇ ਆ ਸੋ ਅੱਜ ਇੱਕ ਵਾਰ ਇਸ ਪਿਆਰੀ ਤੇ ਸਾਨਮਤੀ ਤਰਤੀਬਟਾਲੇ ਤੇ ਆਣ ਦਾ ਮੌਕਾ ਮਿਲਿਆ ਬਹੁਤ ਸ਼ਾਨਦਾਰ ਇਵੈਂਟ ਹੋਇਆ ਬਹੁਤ ਖੂਬਸੂਰਤ ਬੱਚਿਆਂ ਨੇ ਕਵਿਤਾਵਾਂ ਔਰ ਪਾਸਨ ਗੀਤ ਵਗੈਰਾ ਇਥੇ ਪ੍ਰਸਤੁਤ ਕੀਤੇ ਆ ਔਰ ਜਿਨ੍ਹਾਂ ਦਾ ਕੈਟੇਗਰੀਸਾਈਜ਼ ਵੀ ਕੀਤਾ ਗਿਆ 136 3 ਸੋ ਨਾਲ ਦੀ ਨਾਲ ਇੱਕ ਮਹੀਨਾ ਜਿਹੜੇ ਚੱਲਣਗੇ ਇਹਨਾਂ ਬੱਚਿਆਂ ਨੂੰ ਜਿਹੜੇ ਫਸਟ ਸੈਕੰਡ ਥਰਡ ਆਣਗੇ ਉਹਨਾਂ ਨੂੰ ਨਕਦੀ ਇਨਾਮ ਵੀ ਦੇਵਾਂਗੇ ਸਭ ਤੋਂ ਵੱਡੀ ਗੱਲ ਇਹ ਆਪਣੇ ਆਉਣ ਵਾਲੀ ਪੀੜੀ ਨੂੰ ਪੰਜਾਬੀ ਬੋਲੀ ਸੇਵ ਕੁਮਾਰ ਜੀ ਦੇ ਸਹਿਤ ਨਾਲ ਜੋੜਨਾ ਤੇ ਨਾਲ ਦੀ ਨਾਲ ਵਾਤਾਵਰਣ ਤੇ ਰੁੱਖਾਂ ਦੇ ਨਾਲ ਉਹਨਾਂ ਦਾ ਮੋਜ ਗਾਣਾ ਉਹਨਾਂ ਅੰਦਰ ਸਨੇਹ ਪੈਦਾ ਕਰਨਾ ਇਹ ਬਾਨਜੁਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਮੈਸੇਜ ਆ ਜਿਹੜਾ ਬਟਾਲੇ ਦੇ ਤਰੀਕ ਤੇ ਦਿੰਦਾ ਹੈ ਇੱਥੇ ਆਨਰੇਬਲ ਐਮਐਲਏ ਹਮਨਸ਼ੀਰ ਸ਼ੇਰਕਲਸੀ ਵਿੱਕੀ ਪ੍ਰੈਜ਼ੀਡੈਂਟ ਪੰਜਾਬ ਉਹਨਾਂ ਦੇ ਬਿਹਾਫ ਤੇ ਪਹੁੰਚੇ ਨੇ ਬਹੁਤ ਹੀ ਮਿਹਨਤ ਕਰ ਰਹੇ ਨੇ ਬਟਾਲੇ ਵਾਸਤੇ ਬਟਾਲੇ ਨੂੰ ਬਹੁਤ ਹੀ ਅੱਛੇ ਲੈਵਲ ਤੇ ਯਾਸੀ ਮੇਰਾ ਸਾਡੇ ਸਤਿ ਕੁਮਾਰ ਮਹਾਦੀ ਜੀ ਨੇ ਸਾਡੇ ਮਟਾਲੇ ਦਾ ਪੰਜਾਬ ਦਾ ਮੋਹਰੇ ਯੂਨੀਵਰਸਲ ਨਾਮ ਉਸ ਤੇ ਜਿੱਦੈ ਸਾਡੇ ਐਮ.ਐਲ.ਏ ਸਾਹ ਮਟਾਲੇ ਦੀ ਦਿਨ ਰਾਤ ਮੇਂ ਰੇਲੇ ਮਟਾਲੇ ਦਾ ਨਾਮ ਹੀ ਮੋਹਰ ਹੋਣਾ ਚਾਹੀਦਾ ਔਰ ਇਹ ਬਹੁਤ ਹੀ ਸੋਨਾ ਉਪਰਾਨਾ ਹੈ ਸਰਦਾਰ ਭਗਤ ਸਿੰਘ ਜੀ ਮਾਨ ਵੱਲੋਂ ਪੰਜਾਬ ਸਰਕਾਰ ਵੱਲੋਂ ਉਸ ਦੀ ਜਨਮ ਦਿਨ ਸ਼ੂਗੋਟੋਰੀਅਮ ਦੇ ਵਿੱਚ ਆਪਣਾ ਸ਼ਹਿਰ ਮਟਾਲੇ ਦੇ ਜਿੱਦੇ 89th ਬਰਥਡੇ ਤੇ ਇਹ ਉਪਰਾਲਾ ਜਿਹੜਾ ਸਟਾਰਟ ਹੋਇਆ ਇਹ ਵਕਤ ਉਹ ਜ਼ਿਲ੍ਹਿਆਂ ਦੇ ਹੋ ਰਹੇ ਹੈ ਜੀ ਬਨੇ ਬਨੇ ਸਕੂਲਾਂ ਦੇ ਵਿੱਚ ਜਿਹੜਾ ਵਾ ਇਹਨਾਂ ਦਾ ਇਨਵੀਟੇਸ਼ਨ ਦਿੱਤੇ ਜਾ ਰਹੇ ਛੋਟੇ ਛੋਟੇ ਬੱਚੇ ਕਵਿਤਾ ਇਕੱਤਰ ਕਰ ਰਹੇ ਨੇ ਆਪਣੀ ਪਰਫਾਰਮੈਂਸ ਦੇ ਰਹੇ ਨੇ ਤੇ ਸਰਕਾਰ ਵੱਲੋਂ ਬਹੁਤ ਸੋਨਾਂ ਨੂੰ ਪਹਲੇ ਦੇ ਵਿੱਚ ਜਿਹੜਾ ਵਾ ਘਰ ਘਰ ਜਾ ਕੇ ਕੋਈ ਨੀਅਰ ਜਿਹੜਾ ਵਾ ਬੱਚਿਆਂ ਨੂੰ ਐਪਰੀਸ਼ੀਏਟ ਕਰ ਉਹਨਾਂ ਦੇ ਜਿਹੜਾ ਹੁਨਰ ਆ ਉਹਨਾਂ ਦਾ ਟੈਲੈਂਟ ਨੂੰ ਬਾਹਰ ਲਿਆ ਜਾ ਰਿਹਾ ਹਾਂਜੀ ਅੱਜ ਰਾਜਪਦਰੀ ਸਮਾਗਮ ਜੋ ਉੱਥੇ ਸ਼ਿਵ ਕੁਮਾਰ ਬਟਾਲਵੀ ਹਾਲ ਵਿੱਚ ਬਟਾਲੇ ਵਿਖੇ ਹੋਇਆ ਹੈ ਇਸ ਵਿੱਚ ਵਨ ਫੋਰੈਸਟ ਡਿਪਾਰਟਮੈਂਟ ਵੱਲੋਂ ਵਤਾਵਰਨ ਨੂੰ ਕੋਸਟ ਜੱਬ ਬਣਾਉਣ ਲਈ ਉਪਰਾਲੇ ਕਿਤੇ ਉਪਰਾਲਿਆਂ ਬਾਰੇ ਦੱਸਿਆ ਗਿਆ ਐਂਡ ਇਸ ਦੇ ਨਾਲ ਹੀ ਇਸ ਨੂੰ ਸਿੰਕ ਕੀਤਾ ਗਿਆ ਜਿਵੇਂ ਸ਼ਿਵ ਕੁਮਾਰ ਬਟਾਲ ਜੀ ਦੇ ਜਨਮ ਦਿਨ ਦੇ ਨਾਲ ਸੋ ਸਾਰਿਆਂ ਨੂੰ ਆਪਣੀ ਦਾ ਵੱਧ ਤੋਂ ਵੱਧ ਰੋਕ ਲਾਓ ਸੋ ਦੈਟ ਆਪਾਂ ਪੰਨਾ ਵਤਾਵਰਨ ਵਧੀਆ ਬਣਾ ਸਕੀਏ